ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਵਿਪਿੰਗ ਕਰੀਮ ਦਾ ਮੱਖਣ। ਇੱਥੇ ਮੈਂ 35% ਵਾਲੀ ਵਿਪਿੰਗ ਕਰੀਮ ਲਈ ਆ। ਮੱਖਣ ਬਹੁਤ ਹੀ ਜਲਦੀ ਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਬਣਦਾ। 5 ਤੋਂ 10 ਮਿੰਟ ਲੱਗਦੇ ਆ ਵਿਪਿੰਗ ਕਰੀਮ ਤੋਂ ਮੱਖਣ ਬਣਾਉਣ ਨੂੰ। ਇਹਨੂੰ ਅਸੀਂ ਖੋਲ੍ਹ ਲਵਾਂਗੇ ਪੈਕਿੰਗ ਨੂੰ ਤੇ ਅਸੀਂ ਬਲੈਂਡਰ ਦੇ ਵਿੱਚ ਪਾ ਲਵਾਂਗੇ ਇਹਨੂੰ। ਇੱਥੇ ਮੈਂ ਇਹਨੂੰ ਬਲੈਂਡਰ ਦੇ ਵਿੱਚ ਪਾ ਲਿਆ। ਫਿਰ ਬਲੈਂਡਰ ਨੂੰ ਫਿਕਸ ਕਰ ਲਵਾਂਗੇ ਅਸੀਂ ਆਪਣੀ ਮਸ਼ੀਨ ਦੇ ਉੱਪਰ ਤੇ ਇਹਨੂੰ ਔਨ ਕਰਾਂਗੇ 2-3 ਕੁ ਮਿੰਟ ਦੇ ਲਈ। ਫਿਰ ਅਸੀਂ ਇਹਦਾ ਢੱਕਣ ਖੋਲ੍ਹ ਕੇ ਚੈੱਕ ਕਰਦੇ ਰਵਾਂਗੇ ਕਿ ਕਰੀਮ ਆ ਜਿਹੜੀ ਉਹ ਥਿੱਕ ਹੋਈ ਹੈ ਕਿ ਨਹੀਂ। ਤੇ ਜੇ ਤੁਹਾਡੇ ਕੋਲ ਤੁਹਾਡੇ ਬਲੈਂਡਰ ਦੇ ਉੱਪਰ ਇਹ ਛੋਟਾ ਲਿਡ ਨਹੀਂ ਹੈਗਾ, ਤਾਂ ਫਿਰ ਉਹਨੂੰ ਓਪਨ, ਵੱਡੇ ਲਿਡ ਨੂੰ ਓਪਨ ਕਰਨ ਤੋਂ ਪਹਿਲਾਂ ਤੁਸੀਂ ਮੇਕ ਸ਼ੋਰ ਕਿ ਬੰਦ ਕਰਕੇ ਹੀ ਬਲੈਂਡਰ ਇਹਦਾ ਢੱਕਣ ਖੋਲ੍ਹਣਾ, ਨਹੀਂ ਤਾਂ ਇਹ ਸਾਰੀ ਕਰੀਮ ਬਾਹਰ ਆ ਜਾਊਗੀ। ਤੇ ਫਿਰ ਜਦੋਂ ਅਸੀਂ ਚੈੱਕ ਕਰਨਾ ਹੈ ਤਾਂ ਫਿਰ ਥੋੜ੍ਹਾ ਜਿਹਾ ਪਾਣੀ ਮਿਕਸ ਕਰ ਲਾਂਗੇ, ਕਿਉਂਕਿ ਕਰੀਮ ਬਹੁਤ ਜ਼ਿਆਦਾ ਥਿੱਕ ਹੋ ਜਾਂਦੀ ਹੈ ਤੇ ਫਿਰ ਬਲੈਂਡਰ ਜਿਹੜਾ ਉਹ ਕੰਮ ਨਹੀਂ ਕਰਦਾ। ਪਾਣੀ ਅਸੀਂ ਇਹਦੇ ਵਿੱਚ ਠੰਡਾ ਹੀ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਬਲੈਂਡਰ ਨੂੰ ਬੰਦ ਕਰ ਦੇਵਾਂਗੇ। ਦੁਬਾਰਾ ਤੋਂ ਇਹਨੂੰ ਔਨ ਕਰਾਂਗੇ। ਫਿਰ ਅਸੀਂ ਇਹਨੂੰ 3-4 ਮਿੰਟ ਲਈ ਫਿਰ ਤੋਂ ਚੱਲਦਾ ਰਹਿਣ ਦੇਵਾਂਗੇ। ਮੈਨੂੰ ਇੱਥੇ ਪਾਣੀ ਥੋੜ੍ਹਾ ਜਿਹਾ ਘੱਟ ਲੱਗਦਾ ਸੀ, ਤਾਂ ਮੈਂ ਦੁਬਾਰਾ ਤੋਂ ਐਡ ਕਰ ਲਿਆ ਇਹਦੇ ਵਿੱਚ, ਕਿਉਂਕਿ ਕਰੀਮ ਬਹੁਤ ਜ਼ਿਆਦਾ ਥਿੱਕ ਹੋ ਗਈ ਸੀ। ਜਦੋਂ ਮੱਖਣ ਤੋਂ ਲੱਸੀ ਵੱਖਰੀ ਹੋ ਜੂਗੀ ਤਾਂ ਤੁਹਾਡੇ ਬਲੈਂਡਰ ਦੇ ਵਿੱਚੋਂ ਦਿਸੂਗੀ ਬਾਹਰ, ਤੇ ਬਲੈਂਡਰ ਵੀ ਬਹੁਤ ਈਜ਼ੀਲੀ ਵਰਕ ਕਰੂਗਾ ਤੇ ਜਿਹੜੀ ਲੱਸੀ ਆ ਉਹ ਬਿਲਕੁਲ ਦੂਰੋਂ ਪਤਾ ਲੱਗੂਗਾ ਕਿ ਮੱਖਣ ਸਾਡਾ ਰੈਡੀ ਹੋ ਗਿਆ। ਇਹ ਦੇਖੋ, ਇੱਥੇ ਪਤਾ ਲੱਗ ਰਿਹਾ ਕਿ ਲੱਸੀ ਵੱਖਰੀ ਹੋ ਗਈ ਹੈ ਤੇ ਮੱਖਣ ਤਿਆਰ ਹੋ ਗਿਆ ਵਾ। ਮੈਨੂੰ ਇੱਥੇ ਲੱਗ ਰਿਹਾ ਸੀ ਕਿ 2 ਕੁ ਮਿੰਟ ਹੋਰ ਮੈਂ ਬਲੈਂਡਰ ਨੂੰ ਔਨ ਕਰ ਲੈਂਦੀ ਹਾਂ, ਤਾਂ ਕਿ ਚੰਗੀ ਤਰ੍ਹਾਂ ਉਹ ਥਿੱਕ ਹੋ ਜਾਵੇ ਤੇ ਜਿਹੜਾ ਮੱਖਣ ਵੱਖਰਾ ਹੋਇਆ ਵਾ ਤੇ ਉਹ ਸਾਰਾ ਇੱਕ ਸਾਰ ਹੋ ਜਾਵੇ। ਇੱਥੇ ਦੇਖੋ ਤੁਸੀਂ, ਲੱਸੀ ਆ ਜਿਹੜੀ ਉਹ ਵੱਖਰੀ ਹੋ ਗਈ ਆ ਮੱਖਣ ਤੋਂ। 2 ਕੁ ਮਿੰਟ ਹੋਰ ਚਲਾਉਣ ਤੋਂ ਬਾਅਦ ਮੈਂ ਇਹਦਾ ਬੰਦ ਕਰਕੇ ਇਹਦੀ ਲਿਡ ਨੂੰ ਖੋਲ੍ਹ ਕੇ ਦਿਖਾਉਂਦੀ ਹਾਂ ਤੁਹਾਨੂੰ। ਇਹ ਦੇਖੋ, ਇੱਥੇ ਕਿੰਨਾ ਸੋਹਣਾ ਬਣ ਗਿਆ। ਬਸ 5-7 ਕੁ ਮਿੰਟ ਲੱਗਦੇ ਆ ਬਣਾਉਣ ਨੂੰ ਮੱਖਣ ਵਿਪਿੰਗ ਕਰੀਮ ਤੋਂ, ਤੇ ਬਹੁਤ ਸੋਹਣਾ ਤੇ ਬਹੁਤ ਟੇਸਟੀ ਹੁੰਦਾ ਵਾ। ਇੱਥੇ ਅਸੀਂ ਇਹਨੂੰ ਮਸ਼ੀਨ ਤੋਂ ਉਤਾਰ ਕੇ ਬਲੈਂਡਰ ਨੂੰ ਤੇ ਮੱਖਣ ਨੂੰ ਆਪਣਾ ਕਿਸੇ ਹੋਰ ਬਾਉਲ ਦੇ ਵਿੱਚ, ਕਿਸੇ ਹੋਰ ਭਾਂਡੇ ਦੇ ਵਿੱਚ ਕੱਢ ਲਵਾਂਗੇ। ਇਹ ਦੇਖੋ, ਕਿੰਨਾ ਵਧੀਆ ਬਣ ਗਿਆ।
ਹੁਣ ਅਸੀਂ ਚੰਗੀ ਤਰ੍ਹਾਂ ਹੱਥ ਧੋ ਕੇ ਮੱਖਣ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਤੁਸੀਂ ਕੋਈ ਵੀ ਬਰਤਨ ਯੂਜ਼ ਕਰ ਸਕਦੇ ਹੋ, ਸਟੀਲ ਦਾ ਗਲਾਸ ਜਾਂ ਕੁਛ ਵੀ, ਅਤੇ ਉਹਦੇ ਵਿੱਚ ਤੁਸੀਂ ਇਹਨੂੰ ਮੱਖਣ ਨੂੰ ਵੱਖਰਾ ਕਰ ਲਓ ਲੱਸੀ ਤੋਂ। ਦੇਖੋ ਕਿੰਨਾ ਸੋਹਣਾ ਬਣ ਗਿਆ ਨਾ, ਅਤੇ ਟੇਸਟੀ ਵੀ ਬਹੁਤ ਹੁੰਦਾ। ਅਤੇ ਇਹ ਜਿਹੜੀ ਲੱਸੀ ਬਚ ਜਾਂਦੀ ਹੈ ਨਾ, ਮੈਂ ਇਹਨੂੰ ਕੜ੍ਹੀ ਵਗੈਰਾ 'ਚ ਯੂਜ਼ ਕਰ ਲੈਂਦੀ ਹੁੰਦੀ ਹਾਂ। ਡੋਲਣ ਦੀ ਲੋੜ ਨਹੀਂ ਗੀ, ਇਹ ਬਹੁਤ ਟੇਸਟੀ ਹੁੰਦੀ ਆ, ਮਿੱਠੀ ਹੁੰਦੀ ਆ, ਇਹ ਖੱਟੀ ਵੀ ਨਹੀਂ ਹੁੰਦੀ। ਇੱਦਾਂ ਤੁਸੀਂ ਵੀ ਘਰ 'ਚ ਮੱਖਣ ਬਣਾ ਕੇ ਤਿਆਰ ਕਰੋ ਵਿਪਿੰਗ ਕਰੀਮ ਤੋਂ। ਧੰਨਵਾਦ।